ਅੱਜ ਦਾ ਸਮਾਂ ਜਿਹੜਾ ਹੈ, 21ਵੀਂ ਸਦੀ ਦਾ ਸਮਾਂ, ਵਿਸ਼ਵੀਕਰਨ ਦਾ ਜਿਹੜਾ ਪ੍ਰਭਾਵ ਹੈ, ਇਸ ਸਮੇਂ ਹਰ ਇੱਕ ਵਰਤਾਰੇ ਤੇ ਪੈ ਰਿਹਾ ਹੈ। ਚਾਹੇ ਉਹ ਸਾਹਿਤ ਹੈ, ਚਾਹੇ ਉਹ ਭਾਸ਼ਾ ਹੈ, ਚਾਹੇ ਉਹ ਦਰਸ਼ਨ ਹੈ, ਹਰ ਇੱਕ ਬਹੁਤ ਸਾਰੀਆਂ ਲੋੜਾਂ ਨੇ ਜ਼ਿੰਦਗੀ ਦੀਆਂ, ਜਿਹੜੀਆਂ ਕਿ ਹੋਰਾਂ ਕੌਮਾਂ ਦੇ ਨਾਲ, ਹੋਰਾਂ ਦੇਸ਼ਾਂ ਦੇ ਨਾਲ ਸਾਨੂੰ ਸੰਪਰਕ ਕਰਕੇ ਹੀ ਜਿਹੜੀਆਂ ਪੂਰੀਆਂ ਕੀਤੀਆਂ ਜਾ ਸਕਦੀਆਂ। ਤੇ ਜਿਹੜੇ ਅਸੀਂ ਜਦੋਂ ਅੰਗਰੇਜ਼ੀ ਭਾਸ਼ਾ ਦੇ, ਕਈ ਵਾਰੀ ਇਹ ਵਿਚਾਰ ਆਉਂਦਾ ਕਿ ਦਬਦਬਾ, ਕਿ ਸਾਨੂੰ ਇਹ ਭੁਲੇਖਾ, ਮਜਬੂਰੀ ਹੈ ਬੇਸ਼ੱਕ ਅੰਗਰੇਜ਼ੀ ਦੇ ਵਿੱਚ ਪੜ੍ਹਾਉਣਾ ਪੈਣਾ ਹੀ ਹੈ, ਕਿਉਂਕਿ ਅਸੀਂ ਵਿਸ਼ਵੀ ਪੱਧਰ ਤੇ ਜਿਹੜਾ ਵਿਚਰਨਾ ਹੈ, ਹੋਰਾਂ ਭਾਸ਼ਾਵਾਂ ਨੂੰ ਵੀ ਸਿੱਖਣ ਦੀ ਲੋੜ ਬਣ ਰਹੀ ਹੈ ਅੱਜ ਦੇ ਸਮਿਆਂ ਦੇ ਵਿੱਚ। ਜਿਹੜਾ ਅਸੀਂ ਵਰਤਾਰਿਆਂ ਦੀ ਗੱਲ ਕਰਦੇ ਹਾਂ, ਜਿਹੜੇ ਪ੍ਰਭਾਵਿਤ ਹੁੰਦੇ ਆ, ਖਾਸ ਤੌਰ ਤੇ ਰਾਜਨੀਤੀ ਪ੍ਰਭਾਵ ਪਾਉਂਦੀ ਆ, ਉਹਦੇ ਵਿੱਚ ਧਰਮ ਦਾ ਬੜਾ ਵੱਡਾ ਰੋਲ ਕਿ ਸਾਡੇ ਲੋਕ ਜਦੋਂ ATM ਦੀ ਮਸ਼ੀਨ ਦੇ ਉੱਪਰ ਜਾਂਦੇ ਆ ਤਾਂ ਉਹ ਉੱਥੇ ਜਾ ਕੇ ਜਿਹੜੀਆਂ ਭਾਸ਼ਾਵਾਂ ਦੇ ਵਿਕਲਪ ਹੁੰਦੇ ਨੇ, ਚੋਣ ਹੁੰਦੀ ਹੈ, ਉਹਨਾਂ ਤੇ ਪੰਜਾਬੀ maa boli ਦੀ ਵੀ ਚੋਣ ਹੁੰਦੀ ਹੈ, ਅਸੀਂ ਚੁਣ ਸਕਦੇ ਹੁੰਦੇ ਹਾਂ। ਫਿਰ ਵੀ ਅਸੀਂ ਜਿਹੜਾ ਉਹਦੀ ਥਾਂ ਤੇ ਅੰਗਰੇਜ਼ੀ। ਹੁਣ ਮੇਰੀ ਇੱਕ ਕਿਤਾਬ ਹੈ ਪੰਜਾਬੀ ਭਾਸ਼ਾ ਦੇ ਮਸਲੇ ਤੇ ਮੁਲਾਂਕਣ, ਤੇ ਇਹ ਕਿਤਾਬ ਦੇ ਵਿੱਚ ਮੈਂ ਜਿੰਨੇ ਵੀ ਮਸਲੇ ਨੇ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਨੇ, ਸਮੱਸਿਆਵਾਂ, ਇੱਕ ਹੁਣ ਅਧਿਆਪਕ ਮੰਚ ਜਿਹੜਾ ਬਣਾਇਆ ਹੋਇਆ, ਪੰਜਾਬੀ ਅਧਿਆਪਕ ਮੰਚ, ਪਰਮਜੀਤ ਸਿੰਘ ਰੰਧਾਵਾ ਜੀ ਨੇ ਅੰਮ੍ਰਿਤਸਰ ਤੋਂ, ਉਹਨਾਂ ਨੇ ਪੰਜਾਬ ਦੇ ਬਹੁਤ ਸਾਰੇ ਦੋਸਤਾਂ ਨੂੰ ਨਾਲ ਜੋੜਿਆ ਤੇ ਇਹ ਜਿਹੜਾ ਬਹੁਤ ਵੱਡਾ ਕਦਮ ਚੁੱਕਿਆ ਇਹਨਾਂ ਨੇ। ਜਿਵੇਂ ਪਹਿਲਾਂ ਅਸੀਂ ਅਲੱਗ-ਅਲੱਗ ਤਰ੍ਹਾਂ ਨਿੱਖੜ ਕੇ ਕੰਮ ਕਰ ਰਹੇ ਸੀ ਤੇ ਹੁਣ ਅਸੀਂ ਇੱਕ ਛੱਤ ਹੇਠ ਇਕੱਠੇ ਹੋ ਕੇ ਕੰਮ ਕਰ ਸਕਦੇ ਹਾਂ। ਪਰਮਜੀਤ ਸਿੰਘ ਰੰਧਾਵਾ ਜੀ ਦਾ ਬਹੁਤ ਵੱਡਾ ਕਾਰਜ ਹੈ। ਉਹਨਾਂ ਦੇ ਦੋਸਤ ਨੇ ਡਾਕਟਰ ਹੀਰਾ ਸਿੰਘ ਹੋਰੀਂ ਨੇ, ਜਿਹੜੇ ਬਹੁਤ ਵੱਡਾ ਕੰਮ ਕਰ ਰਹੇ ਆ। ਤੇ ਮੈਂ ਸਾਰੇ ਹੀ ਪੰਜਾਬੀ ਪਿਆਰਿਆਂ ਨੂੰ, ਸੰਸਥਾਵਾਂ ਨੂੰ, ਸਮੂਹ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਹਰ ਜਿਹੜੇ ਇਸ ਤਰ੍ਹਾਂ ਦੀ ਸਮੱਸਿਆ ਨੂੰ ਜਿਹੜਾ ਉਹਦਾ ਸਾਹਮਣਾ ਕਰਨ ਲਈ ਤਿਆਰ ਬਰ ਤਿਆਰ ਹੋਈਏ। ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਦੋਸਤੋ, ਅੱਜ ਦਾ ਸਮਾਂ ਜਿਹੜਾ ਹੈ, 21ਵੀਂ ਸਦੀ ਦਾ ਸਮਾਂ, ਵਿਸ਼ਵੀਕਰਨ ਦਾ ਜਿਹੜਾ ਪ੍ਰਭਾਵ ਹੈ, ਇਸ ਸਮੇਂ ਹਰ ਇੱਕ ਵਰਤਾਰੇ ਤੇ ਪੈ ਰਿਹਾ ਹੈ। ਸਮਾਜ ਦਾ ਚਾਹੇ ਕੋਈ ਵੀ ਅੰਗ ਹੋਵੇ, ਚਾਹੇ ਉਹ ਸਾਹਿਤ ਹੈ, ਚਾਹੇ ਉਹ ਭਾਸ਼ਾ ਹੈ, ਚਾਹੇ ਉਹ ਦਰਸ਼ਨ ਹੈ, ਹਰ ਇੱਕ ਜਿਹੜੇ ਰਾਜਨੀਤੀ ਤੱਕ ਜਾਂ ਕੁਝ ਵੀ ਜਿਹੜਾ ਹੈਗਾ ਜੀਵਨ ਦਾ ਅੰਗ ਹੈ ਜਿਹੜਾ, ਉਹ ਵਿਸ਼ਵੀਕਰਨ ਤੋਂ ਨਹੀਂ ਰਿਹਾ। ਤਾਂ ਜਿਹੜੀ punjabi bhasha ਦੀ ਅਸੀਂ ਅੱਜ ਗੱਲ ਕਰਾਂਗੇ ਕਿ punjabi bhasha ਜਿਹੜੀ ਹੈ ਸਾਡੀ maa boli, ਉਹਦੇ ਉੱਪਰ ਜਿਹੜਾ ਵਿਸ਼ਵੀਕਰਨ ਦਾ ਪ੍ਰਭਾਵ ਹੈ ਉਹ ਕਿਸ ਤਰ੍ਹਾਂ ਪੈ ਰਿਹਾ ਹੈ ਤੇ ਅੱਜ ਦੇ ਸਮੇਂ ਦੇ ਵਿੱਚ ਪੰਜਾਬੀ maa boli ਸਾਡੀ ਜਿਹੜੀ ਹੈ ਉਸ ਨੂੰ ਕੀ ਚੁਣੌਤੀਆਂ ਜਿਹੜੀਆਂ ਦਰਪੇਸ਼ ਨੇ, ਉਹਦੇ ਬਾਰੇ ਮੈਂ ਜਿਹੜੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗਾ। ਤਾਂ ਅੱਜ ਦੇ ਸਮਿਆਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜੇ ਭਾਰਤ ਦੇ ਪੱਖ ਤੋਂ ਗੱਲ ਕਰੋ ਤਾਂ ਇਸ ਮੁਲਕ ਦੇ ਵਿੱਚ ਜਿਹੜੀ ਰਾਜਨੀਤੀ ਹੈ ਉਹ ਤੁਹਾਨੂੰ ਪਤਾ ਹੈ ਕਿ ਜਿਹੜੀ ਸਰਕਾਰ ਹੈ ਉਹ ਭਾਜਪਾ ਦੀ ਸਰਕਾਰ ਹੈ। ਤਾਂ ਹਰ ਇੱਕ ਸਰਕਾਰ ਜਿਹੜੀ ਵੀ ਸੱਤਾ 'ਤੇ ਕਾਬਜ਼ ਹੁੰਦੀ ਹੈ, ਉਸਨੇ ਆਪਣੀਆਂ ਨੀਤੀਆਂ ਜਿਹੜੀਆਂ ਉਹ ਬਣਾਉਣੀਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਲਾਗੂ ਕਰਨਾ ਹੁੰਦਾ ਹੈ। ਇਸੇ ਪ੍ਰਕਾਰ ਜਿਹੜੀ ਸਰਕਾਰ ਨੇ ਨਵੀਂ ਸਿੱਖਿਆ ਨੀਤੀ ਜਿਹੜੀ ਹੈ ਉਹ ਅਪਣਾਈ ਹੈ ਤੇ ਉਹਦੇ ਤਹਿਤ ਅਲੱਗ-ਅਲੱਗ ਭਾਸ਼ਾਵਾਂ ਜਿਹੜੀਆਂ ਨੇ ਉਹਨਾਂ ਨੂੰ ਆਪਣੇ ਹਿਸਾਬ ਨਾਲ ਜਿਹੜਾ ਦਰਜਾ ਦਿੱਤਾ ਹੈ ਜਾਂ ਦਰਜੇਬੰਦੀ ਜਿਹੜੀ ਕੀਤੀ ਹੈ, ਇਹ ਸਮਝਿਆ ਜਾ ਸਕਦਾ ਹੈ। ਤਾਂ ਜਿਹੜੀਆਂ ਇਸ ਤਰ੍ਹਾਂ ਦੇ ਨਾਲ ਸਾਡੇ ਵਿਸ਼ਵੀਕਰਨ ਦੇ ਪੱਖ ਤੋਂ ਗੱਲ ਕਰਦੇ ਹਾਂ ਤਾਂ ਅੱਜ ਦੇ ਸਮੇਂ ਦੇ ਵਿੱਚ ਅਸੀਂ ਇਕੱਲੇ ਨਹੀਂ ਰਹਿ ਸਕਦੇ, ਨਾ ਹੀ ਇਕੱਲਾ punjab ਹੈ ਉਹ ਅੱਡਰਾ ਹੋ ਕੇ ਕੋਈ ਆਪਣਾ ਗੁਜ਼ਾਰਾ ਕਰ ਸਕਦਾ ਹੈ। ਤਾਂ ਸਾਨੂੰ ਹੋਰਾਂ ਦੇਸ਼ਾਂ ਦੇ ਨਾਲ ਸੰਪਰਕ ਕਰਨਾ ਹੀ ਪਏਗਾ, ਹੋਰਾਂ ਦੇਸ਼ਾਂ ਦੀਆਂ ਭਾਸ਼ਾਵਾਂ ਨੂੰ ਵੀ ਸਿੱਖਣਾ ਹੀ ਪਏਗਾ, ਸਮਝਣਾ ਪਏਗਾ, ਤਾਂ ਜੋ ਅਸੀਂ ਕੌਮਾਂਤਰੀ ਪੱਧਰ 'ਤੇ ਆਪਣੇ ਆਪ ਨੂੰ ਜਿਹੜਾ ਵਿਚਰਨ ਦੇ ਯੋਗ ਬਣਾ ਸਕੀਏ। ਬਹੁਤ ਸਾਰੀਆਂ ਲੋੜਾਂ ਨੇ ਜ਼ਿੰਦਗੀ ਦੀਆਂ ਜਿਹੜੀਆਂ ਕਿ ਹੋਰਾਂ ਕੌਮਾਂ ਦੇ ਨਾਲ, ਹੋਰਾਂ ਦੇਸ਼ਾਂ ਦੇ ਨਾਲ ਸਾਨੂੰ ਸੰਪਰਕ ਕਰਕੇ ਹੀ ਜਿਹੜੀਆਂ ਪੂਰੀਆਂ ਕੀਤੀਆਂ ਜਾ ਸਕਦੀਆਂ। ਅਤੇ ਜਿਹੜੇ ਅਸੀਂ ਜਦੋਂ ਅੰਗਰੇਜ਼ੀ ਭਾਸ਼ਾ ਦੇ ਕਈ ਵਾਰੀ ਇਹ ਵਿਚਾਰ ਆਉਂਦਾ ਕਿ ਦਬਦਬਾ, ਤਾਂ ਉਸ ਬਾਰੇ ਡਾਕਟਰ ਜੋਗਾ ਸਿੰਘ ਸਾਡੇ ਜਿਹੜੇ ਬਹੁਤ ਵੱਡੇ ਵਿਦਵਾਨ ਨੇ, ਪੰਜਾਬੀ ਦੇ ਮਾਹਰ ਨੇ, ਰਾਜਨੀਤੀ ਦੇ ਵੀ ਮਾਹਰ ਵਿਦਵਾਨ ਨੇ, ਉਹਨਾਂ ਦਾ ਵੀ ਵਿਚਾਰ ਹੈ ਕਿ ਸਾਨੂੰ ਇਹ ਭੁਲੇਖਾ ਕਿ ਜਿਹੜੀ ਅੰਗਰੇਜ਼ੀ ਹੈ ਉਹਦਾ ਹਰ ਪਾਸੇ ਜਿਹੜਾ ਦਬਦਬਾ ਜਾਂ ਕਹਿ ਲਓ ਕਿ ਦੁਨੀਆ ਦੇ ਕਿਤੇ ਉਹਦਾ ਹੀ ਰਾਜ ਹੈ। ਤਾਂ ਉਹ ਦੱਸਦੇ ਹੁੰਦੇ ਨੇ ਆਪਣੇ ਅੰਕੜਿਆਂ ਰਾਹੀਂ ਕਿ ਸਿਰਫ 9% ਜਿਹੜਾ ਵਪਾਰ ਹੈ ਦੁਨੀਆ 'ਤੇ ਉਹ ਅੰਗਰੇਜ਼ੀ ਭਾਸ਼ਾ 'ਚ ਹੁੰਦਾ ਹੈ, ਬਾਕੀ ਜਿਹੜੀਆਂ ਭਾਸ਼ਾਵਾਂ ਨੇ ਉਹਨਾਂ ਵਿੱਚ ਵਧੇਰੇ ਜਿਹੜਾ ਵਪਾਰ ਹੈ ਉਹ ਅਲੱਗ-ਅਲੱਗ ਮੁਲਕ ਨੇ ਜਿਹੜੇ ਉਹ ਕਰ ਰਹੇ ਨੇ। ਸੋ ਸਾਡੇ ਜਿਹੜੇ ਪੰਜਾਬੀ ਭਾਈਚਾਰੇ ਦੇ ਲੋਕ ਨੇ ਤੇ ਉਹਨਾਂ ਦੇ ਵਿੱਚ ਮਨਾਂ ਦੇ ਵਿੱਚ ਬੜੀ ਵੱਡੀ ਗੱਲ ਜਿਹੜੀ ਘਰ ਕਰ ਗਈ ਹੈ ਕਿ ਅੰਗਰੇਜ਼ੀ ਸਿੱਖਾਂਗੇ ਤਾਂ ਹੀ ਅਸੀਂ ਜਿਹੜੇ ਵੱਡੇ ਅਖਵਾਵਾਂਗੇ। ਤੇ ਇਸ ਤਰ੍ਹਾਂ ਨਾਲ ਬਹੁਤ ਸਾਰੇ ਕਨਵੈਂਟ ਸਕੂਲ ਜਿਹੜੇ ਉਹ ਖੁੱਲ੍ਹੇ ਨੇ ਤੇ ਉਹਨਾਂ ਦੇ ਵਿੱਚ ਆਪਣੇ ਬੱਚਿਆਂ ਨੂੰ, ਇਸ ਤੱਕ ਕਿ ਜਿਹੜੇ ਗੁਰਸਿੱਖ ਪਰਿਵਾਰਾਂ ਦੇ ਜਿਹੜੇ ਬੱਚੇ ਨੇ ਉਹ ਵੀ ਸਰਦਾਰਾਂ ਦੇ ਬੱਚੇ ਜਿਹੜੇ ਨੇ ਕਨਵੈਂਟ ਸਕੂਲਾਂ 'ਚ ਪੜ੍ਹ ਕੇ ਅੰਗਰੇਜ਼ੀ ਦੇ ਨਾਲ ਤਾਂ ਬੜਾ ਜ਼ਿਆਦਾ ਵਾਹ ਵਾਸਤਾ ਜਿਹੜਾ ਉਹ ਪਾ ਰਹੇ ਆ, ਬੜੀ ਚੰਗੀ ਤਰ੍ਹਾਂ ਬੋਲਣ ਲੱਗ ਪਏ ਆ, ਪਰ ਸਮਝ ਦੇ ਪੱਧਰ ਤੋਂ ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਇਹ ਸਮਾਜ ਦੇ ਵਿੱਚ ਵਿਚਰਦਿਆਂ ਜਿਹੜੀਆਂ ਚੀਜ਼ਾਂ ਦੇ ਨਾਮ ਜਾਂ ਕੋਈ ਵਸਤਾਂ ਨੇ ਜਾਂ ਸੱਭਿਆਚਾਰ ਸਾਡਾ ਪੰਜਾਬੀ ਵਿਰਸਾ ਹੈ, ਉਹਦੇ ਮਾਇਨੇ ਕੀ ਨੇ। ਤਾਂ ਉਹ ਇੱਕ ਰੱਟੇਬਾਜ਼ੀ ਵਾਲੀ ਜਿਹੜੀ ਹੈ, ਇੱਕ ਕ੍ਰੈਮਿੰਗ ਵਾਲੀ ਜਿਹਨੂੰ ਕਹਿੰਦੇ ਹਾਂ ਅਸੀਂ ਅੰਗਰੇਜ਼ੀ ਦੇ ਵਿੱਚ, ਉਹ ਸਮਝ ਪੈਦਾ ਹੋ ਰਹੀ ਹੈ ਬੱਚਿਆਂ ਦੇ ਅੰਦਰ ਤੇ ਆਪਣੀ maa boli ਤੋਂ ਟੁੱਟ ਰਹੇ ਨੇ, ਆਪਣੇ ਸੱਭਿਆਚਾਰ ਤੋਂ ਟੁੱਟ ਰਹੇ ਨੇ। ਇਹ ਨਹੀਂ ਹੈ ਕਿ ਹੋਰ ਭਾਸ਼ਾਵਾਂ ਸਿੱਖਣੀਆਂ ਨਹੀਂ ਚਾਹੀਦੀਆਂ। ਬੇਸ਼ੱਕ ਸਾਨੂੰ ਜਿਹੜਾ ਆਪਣਾ ਗਿਆਨ ਦਾ ਦਾਇਰਾ ਵਧਾਉਣ ਲਈ ਹੋਰ ਭਾਸ਼ਾਵਾਂ ਸਿੱਖਣੀਆਂ ਚਾਹੀਦੀਆਂ। ਜਿੰਨੀਆਂ ਵੱਧ ਤੋਂ ਵੱਧ ਕਿਸੇ ਨੂੰ ਭਾਸ਼ਾਵਾਂ ਆਉਂਦੀਆਂ ਹੋਣਗੀਆਂ, ਉਨਾ ਹੀ ਜ਼ਿਆਦਾ ਉਹ ਗਿਆਨਵਾਨ ਹੋ ਸਕਦਾ ਹੈ। ਪਰ ਦੋਸਤੋ, ਗੱਲ ਇਹ ਵੀ ਆ ਕਿ ਜੇਕਰ ਅਸੀਂ ਆਪਣੀ maa boli ਨੂੰ ਹੀ ਭੁੱਲ ਜਾਂਗੇ ਤਾਂ ਫਿਰ ਮੁਸ਼ਕਲ ਹੈ ਕਿ ਅਸੀਂ ਜਿਹੜਾ ਹੋਰ ਭਾਸ਼ਾਵਾਂ ਦੇ ਵਿੱਚ ਵੀ ਪਕੜ ਜਾਂ ਫਿਰ ਗਿਆਨ ਹੈ ਜਿਹੜਾ ਉਹ ਹਾਸਲ ਕਰ ਪਾਵਾਂਗੇ। ਸਾਡੀ ਜਿਹੜੀ ਗਿਆਨ ਦੀ ਪਕੜ ਹੈ, ਉਹ ਇੰਨੀ ਜਿਹੜੀ ਕਸਵੀਂ ਨਹੀਂ ਹੋਏਗੀ, ਉਹ ਢਿੱਲੀ ਰਹੇਗੀ ਪਕੜ। ਡਾਕਟਰ ਜੋਗਾ ਸਿੰਘ ਦੇ ਹਵਾਲੇ ਨਾਲ ਵੀ ਅਸੀਂ ਗੱਲ ਕਰੀਏ ਤਾਂ ਉਹ ਵੀ ਦੱਸਦੇ ਆ ਤੇ ਬਹੁਤ ਸਾਰੇ ਜਿਹੜੇ ਮਨੋਵਿਗਿਆਨੀ ਨੇ, ਉਹਨਾਂ ਨੇ ਸਿੱਧ ਕੀਤਾ ਹੋਇਆ ਹੈ ਕਿ ਜੇਕਰ ਬੱਚਾ ਆਪਣੀ ਮਾਤ ਭਾਸ਼ਾ ਵਿੱਚ ਵਿੱਦਿਆ ਗ੍ਰਹਿਣ ਕਰੇਗਾ ਤਾਂ ਉਹ ਕਿਸੇ ਸੰਕਲਪ ਨੂੰ, ਕਿਸੇ ਵੀ ਵਿਚਾਰ ਨੂੰ ਚੰਗੀ ਤਰ੍ਹਾਂ ਸਮਝ ਸਕਦਾ ਹੈ ਤੇ ਹੋਰ ਭਾਸ਼ਾਵਾਂ ਦੇ ਵਿੱਚ ਉਹ ਜਿਹੜਾ ਉਹਦੀ ਪਕੜ ਜਿਹੜੀ ਹੈ ਉਹ ਸਮਝ ਦੀ ਨਹੀਂ ਬਣੇਗੀ। ਸੋ ਇਹ ਇੱਕ ਅੱਜ ਦੇ ਸਮਿਆਂ ਦੇ ਵਿੱਚ ਸਾਡੇ ਆਪਣਾ ਇਹ ਵੀ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਵੇਖੀਏ ਕਿ ਕਿਤੇ ਸਾਡੀ ਤਾਂ ਨਹੀਂ ਗਲਤੀ ਹੈਗੀ। ਮਾਂ ਪਿਓ ਦੇਖਣ ਕਿ ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਅਸੀਂ ਬੱਚਿਆਂ ਨੂੰ ਜਾਂ ਖੁਦ ਵੀ ਆਪਣੀ maa boli ਤੋਂ ਦੂਰ ਕਰ ਰਹੇ ਹਾਂ, ਖੁਦ ਵੀ ਦੂਰ ਹੋ ਰਹੇ ਹਾਂ। ਤੇ ਇਹ ਗੱਲ ਸਾਡੇ ਤੇ ਉੱਪਰ ਨਿਰਭਰ ਕਰਦੀ ਆ, ਪਰਿਵਾਰਾਂ ਤੇ ਨਿਰਭਰ ਕਰਦੀ ਆ ਕਿ maa boli ਜਿਹੜੀ ਉਹਦੀ ਸਲਾਮਤੀ ਲਈ ਅਸੀਂ ਖੁਦ ਕਿਤੇ ਨਾ ਕਿਤੇ ਜ਼ਿੰਮੇਵਾਰ ਹਾਂ। ਮਜਬੂਰੀ ਹੈ ਬੇਸ਼ੱਕ ਅੰਗਰੇਜ਼ੀ ਦੇ ਵਿੱਚ ਪੜ੍ਹਾਉਣਾ ਪੈਣਾ ਹੀ ਹੈ, ਕਿਉਂਕਿ ਅਸੀਂ ਵਿਸ਼ਵੀ ਪੱਧਰ 'ਤੇ ਜਿਹੜਾ ਵਿਚਰਨਾ ਹੈ। ਅੰਗਰੇਜ਼ੀ ਦੀ ਗੱਲ ਵੀ ਮੈਂ ਕਰਾਂਗਾ ਤਾਂ ਨਾਲ ਹੋਰਾਂ ਭਾਸ਼ਾਵਾਂ ਨੂੰ ਵੀ ਸਿੱਖਣ ਦੀ ਲੋੜ ਬਣ ਰਹੀ ਹੈ ਅੱਜ ਦੇ ਸਮਿਆਂ ਦੇ ਵਿੱਚ। ਚੀਨੀ ਸਿੱਖਣੀ ਚਾਹੀਦੀ ਹੈ, ਮੈਂ ਕਹਿੰਦਾ ਫਾਰਸੀ ਵੀ ਸਿੱਖਣੀ ਚਾਹੀਦੀ ਹੈ। ਜੇ ਅਰਬ ਦੇਸ਼ਾਂ ਨਾਲ ਵਪਾਰ ਕਰਨਾ, ਅਰਬੀ ਵੀ ਤੁਹਾਨੂੰ ਆਉਣੀ ਚਾਹੀਦੀ ਹੈ। ਤਾਂ ਜਿੰਨੀਆਂ ਵੱਧ ਤੋਂ ਵੱਧ ਭਾਸ਼ਾਵਾਂ ਸਿੱਖ ਸਕਦੇ ਹੋ ਸਿੱਖੋ, ਪਰ ਆਪਣੀ maa boli ਨੂੰ ਕਦੇ ਨਾ ਭੁੱਲੋ। ਆਪਣੇ ਬੱਚਿਆਂ ਨੂੰ maa boli ਦੇ ਨਾਲ ਜੋੜੀ ਰੱਖਣ ਲਈ ਇੱਕ ਉਪਰਾਲਾ ਮਾਪੇ ਜ਼ਰੂਰ ਕਰ ਸਕਦੇ ਆ ਕਿ ਘੱਟੋ ਘੱਟ ਉਹ ਆਪਣੇ ਘਰਾਂ ਦੇ ਵਿੱਚ, ਆਂਢ ਗੁਆਂਢ ਦੇ ਵਿੱਚ ਜਿਹੜਾ ਹੈ ਉਹ ਬੱਚਿਆਂ ਦੇ ਨਾਲ maa boli ਦੇ ਵਿੱਚ ਗੱਲਬਾਤ ਕਰਨ। ਜਿਹੜਾ ਅਸੀਂ ਵਰਤਾਰਿਆਂ ਦੀ ਗੱਲ ਕਰਦੇ ਹਾਂ ਜਿਹੜੇ ਪ੍ਰਭਾਵਿਤ ਹੁੰਦੇ ਆ, ਖਾਸ ਤੌਰ ਤੇ ਰਾਜਨੀਤੀ ਪ੍ਰਭਾਵ ਪਾਉਂਦੀ ਆ, ਉਹਦੇ ਵਿੱਚ ਧਰਮ ਦਾ ਬੜਾ ਵੱਡਾ ਰੋਲ ਹੈ। ਤੇ ਸਾਡੇ ਲੋਕਾਂ ਦੀ ਵੀ ਕਿਤੇ ਸਮਝ ਬਣ ਜਾਂਦੀ ਹੈ ਕਿ ਜਿਹੜੀ ਭਾਸ਼ਾ ਹੈ ਉਹ ਧਰਮ ਨਾਲ ਜੁੜੀ ਹੁੰਦੀ ਹੈ। ਇਹ ਗੱਲ ਬਿਲਕੁਲ ਗਲਤ ਹੈ। ਕੋਈ ਵੀ ਭਾਸ਼ਾ ਕਿਸੇ ਇੱਕ ਧਰਮ ਦੀ ਨਹੀਂ ਹੁੰਦੀ। ਜੇ ਕੋਈ ਇਹ ਕਹਵੇ ਕਿ ਹਿੰਦੀ ਹਿੰਦੂਆਂ ਦੀ ਭਾਸ਼ਾ ਹੈ ਤੇ ਪੰਜਾਬੀ ਸਿੱਖਾਂ ਦੀ ਭਾਸ਼ਾ ਹੈ ਤੇ ਜਿਹੜੀ ਫਾਰਸੀ ਹੈ, ਅਰਬੀ ਹੈ, ਮੁਸਲਮਾਨਾਂ ਦੀ ਜਾਂ ਮੁਗਲਾਂ ਦੀ ਭਾਸ਼ਾ, ਤੇ ਇਹ ਗੱਲਾਂ ਜਿਹੜੀਆਂ ਜਾਂ ਅੰਗਰੇਜ਼ੀ ਅੰਗਰੇਜ਼ਾਂ ਦੀ ਭਾਸ਼ਾ ਹੈ, ਇਹ ਗੱਲਾਂ ਕਰਕੇ ਜਿਹੜਾ ਅਸੀਂ ਮਤਲਬ ਕਿਸੇ ਧਰਮ ਨਾਲ ਜੋੜ ਕੇ ਕਿਸੇ ਭਾਸ਼ਾ ਨੂੰ ਦੇਖਦੇ ਹਾਂ ਤਾਂ ਅਸੀਂ ਬਿਲਕੁਲ ਗਲਤ ਕਰ ਰਹੇ ਹੁੰਦੇ ਹਾਂ। ਕਦੇ ਵੀ ਅਸੀਂ ਇਹ ਨਹੀਂ ਕਹਿ ਸਕਦੇ ਕਿ ਜਿਵੇਂ ਪੰਜਾਬੀ ਹੈ ਉਹ ਕੇਵਲ ਤੇ ਕੇਵਲ ਸਿੱਖਾਂ ਦੀ ਭਾਸ਼ਾ ਹੈ। ਪੰਜਾਬੀ ਪੰਜਾਬੀਆਂ ਦੀ ਭਾਸ਼ਾ ਹੈ। ਪੰਜਾਬੀ ਇੱਥੋਂ ਦੇ ਰਹਿਣ ਵਾਲੇ ਹਰ ਇੱਕ ਬਸ਼ਿੰਦੇ ਦੀ ਭਾਸ਼ਾ ਹੈ। ਸੋ ਧਰਮ ਨਾਲ ਜੋੜ ਕੇ ਕਿਸੇ ਵੀ ਭਾਸ਼ਾ ਨੂੰ ਨਹੀਂ ਦੇਖਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਕਿਸੇ ਵੇਲੇ ਜਦੋਂ ਪਹਿਲਾਂ ਜਨਗਣਨਾ ਹੋਈ ਸੀ, ਉਹਨਾਂ ਸਾਲਾਂ ਦੇ ਵਿੱਚ ਜਿਹੜਾ ਲੋਕਾਂ ਨੇ ਜਦੋਂ ਆਪਣੇ ਆਪ ਨੂੰ ਕਹਿ ਤਾ ਧਰਮ ਦੇ ਆਧਾਰ 'ਤੇ ਕਿ ਅਸੀਂ ਫਲਾਣੇ ਧਰਮ ਨਾਲ ਸੰਬੰਧਿਤ ਹਾਂ ਅਤੇ ਸਾਡੀ ਭਾਸ਼ਾ ਵੀ ਜਿਹੜੀ ਫਲਾਣੀ ਆ, ਮੈਂ ਉਸ ਰਾਜਨੀਤਿਕ ਪੱਖ ਤੋਂ ਤੁਸੀਂ ਸਾਰੇ ਜਾਣੂ ਹੋ, ਤਾਂ ਇਸ ਤਰ੍ਹਾਂ ਕਰਕੇ ਪੰਜਾਬੀ maa boli ਨੂੰ ਜਿਹੜੇ ਉਹ ਲੋਕਾਂ ਨੇ ਹਿੰਦੀ ਲਿਖਵਾ ਦਿੱਤਾ ਸੀਗਾ ਜਨਗਣਨਾ ਦੇ ਵਿੱਚ ਕਿਸੇ ਸਮੇਂ ਦੇ ਵਿੱਚ। ਤਾਂ ਇਹ ਗੱਲਾਂ ਜਿਹੜੀਆਂ ਧਰਮ ਦੇ ਆਧਾਰ 'ਤੇ ਜਿਹੜੀਆਂ ਰਾਜਨੀਤੀ 'ਚ ਜਿਹੜਾ ਪ੍ਰਭਾਵ ਪਾਉਂਦੀ ਹੈ, ਧਰਮ ਪ੍ਰਭਾਵ ਪਾਉਂਦਾ ਹੈ, ਉਹਦੇ ਨਾਲ ਕਿਤੇ ਨਾ ਕਿਤੇ maa boli ਬੋਲਣ ਵਾਲੇ ਲੋਕਾਂ ਨੂੰ ਦਿਲਾਂ ਨੂੰ ਸੱਟ ਵੱਜਦੀ ਹੈ, ਉਹਨਾਂ ਦੀ ਗਿਣਤੀ ਦੇ ਉੱਪਰ ਵੀ ਪ੍ਰਭਾਵ ਪੈਂਦਾ ਹੈ। ਤੇ ਦੋਸਤੋ, ਬਹੁਤ ਸਾਰੀਆਂ ਜਿਹੜੀਆਂ ਨੀਤੀਆਂ ਨੇ ਉਹ ਸਰਕਾਰਾਂ ਗਿਣਤੀ ਦੇ ਆਧਾਰ 'ਤੇ ਹੀ ਤੈਅ ਕਰਦੀਆਂ ਨੇ ਕਿ ਜਿਹੜੀ ਗਿਣਤੀ ਹੈ ਉਹ ਬਹੁ ਗਿਣਤੀ ਹੈ ਜਾਂ ਕਿੰਨੀ ਗਿਣਤੀ ਹੈ ਕਿੰਨਾ ਲੋਕਾਂ ਦੀ, ਉਹਦੇ ਆਧਾਰ 'ਤੇ ਹੀ ਨੀਤੀਆਂ ਬਣਦੀਆਂ ਨੇ। ਮੈਂ ਅਜੋਕੇ ਸਮੇਂ ਦੀ ਜਿਹੜੀ ਗੱਲ ਤੁਹਾਨੂੰ ਉਹਦੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਦੁਖਾਂਤ ਵੀ ਹੈ ਕਿ ਸਾਡੇ ਲੋਕ ਜਦੋਂ ATM ਦੀ ਮਸ਼ੀਨ ਦੇ ਉੱਪਰ ਜਾਂਦੇ ਆ ਤਾਂ ਉਹ ਉੱਥੇ ਜਾ ਕੇ ਜਿਹੜੀਆਂ ਭਾਸ਼ਾਵਾਂ ਦੇ ਵਿਕਲਪ ਹੁੰਦੇ ਨੇ, ਚੋਣ ਹੁੰਦੀ ਹੈ, ਉਹਨਾਂ ਦੇ ਪੰਜਾਬੀ maa boli ਦੀ ਵੀ ਚੋਣ ਹੁੰਦੀ ਹੈ, ਅਸੀਂ ਚੁਣ ਸਕਦੇ ਹੁੰਦੇ ਹਾਂ। ਫਿਰ ਵੀ ਅਸੀਂ ਜਿਹੜਾ ਉਹਦੀ ਥਾਂ 'ਤੇ ਅੰਗਰੇਜ਼ੀ ਦੇ ਵਿੱਚ ਹੀ ਸਾਰੇ ਜਿਹੜੇ ATM ਦੇ ਜਿਹੜੇ ਪੈਸੇ ਕਢਾਉਣ ਦੇ ਵਾਸਤੇ ਵਿਦਡਰੋਲ ਜਿਹੜੇ ਕਰਦੇ ਹਾਂ, ਉੱਥੇ ਨਕਦੀ ਕਢਵਾਓ ਦਾ ਵੀ ਆਉਂਦੀ ਆਪਸ਼ਨ ਆਉਂਦੀ ਹੈ, ਚੋਣ ਆਉਂਦੀ ਹੈ। ਤਾਂ ਜਿਹੜੀਆਂ ਸਰਕਾਰਾਂ ਨੇ ਜਾਂ ਉਹ ਕੰਪਨੀਆਂ ਜਿਹੜੀਆਂ ਕੰਮ ਕਰ ਰਹੀਆਂ ਹੁੰਦੀਆਂ ਉਸ ਖੇਤਰ ਦੇ ਵਿੱਚ, ਇਸ ਜਿਹੜੇ ਵਿਭਾਗਾਂ ਦੇ ਵਿੱਚ, ਬੈਂਕ ਜਿਹੜਾ ਹੈ, ਬੈਂਕਿੰਗ ਦਾ ਜਿਹੜੀ ਮਹਿਕਮਾ ਹੈ, ਉਹ ਇਹ ਦੇਖਦੇ ਆ ਕਿ ਜਿਹੜੇ ਲੋਕ ਨੇ ਉਹ ਪੰਜਾਬੀ ਬੋਲੀ ਦੀ ਕਿੰਨੀ ਕੁ ਵਰਤੋਂ ਕਰਦੇ ਆ। ਤੇ ਜੇ ਲੋਕਾਂ ਨੂੰ ਉਹ ਲੋਕ ਉਹ ਚੋਣ ਹੀ ਨਹੀਂ ਚੁਣਨਗੇ, ਵਿਕਲਪ ਨੂੰ ਚੁਣਨਗੇ ਹੀ ਨਹੀਂ, ਤਾਂ ਜ਼ਾਹਰ ਤੌਰ 'ਤੇ ਜਿਹੜੀ ਹੈ ਉਹ ਆਪਸ਼ਨ ਬੰਦ ਹੋ ਜਾਏਗੀ, ਉਹ ਚੋਣ ਬੰਦ ਹੋ ਜਾਏਗੀ। ਸੋ ਬਹੁਤ ਸਾਰੀਆਂ ਨੀਤੀਆਂ ਜਿਹੜੀਆਂ ਲੋਕਾਂ ਦੀ ਮੰਗ ਤੇ ਉਹਨਾਂ ਦੀ ਚੋਣ, ਉਹਨਾਂ ਦੀ ਵਰਤੋਂ ਉੱਪਰ ਵੀ ਨਿਰਭਰ ਕਰਦੀ ਹੈ। ਸੋ ਪੰਜਾਬੀਆਂ ਦੇ ਅੱਗੇ ਬਹੁਤ ਸਾਰੀਆਂ ਚੁਣੌਤੀਆਂ ਨੇ ਕਿ ਉਹ ਜੇਕਰ maa boli ਨੂੰ ਬਚਾਉਣਾ ਚਾਹੁੰਦੇ ਤਾਂ ਇਹਨਾਂ ਗੱਲਾਂ ਦਾ ਵੀ ਖਾਸ ਖਿਆਲ ਰੱਖਣਾ ਪਊਗਾ। ਬੇਸ਼ੱਕ ਜਿਹੜਾ ਅਸੀਂ ਜਿਹੜਾ ਪਿਛਾਂਹ ਖਿੱਚੂ ਸੋਚ ਵੀ ਨਹੀਂ ਅਪਣਾਉਣੀ ਹੈਗੀ। ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਪੰਜਾਬੀ ਦੀ ਥਾਂ 'ਤੇ ਅਸੀਂ ਅੱਗੇ ਹੋਰ ਬੋਲੀਆਂ ਜਿਹੜੀਆਂ ਉਹ ਵੀ ਸਿੱਖਣੀਆਂ ਨੇ ਨਾਲ ਨਾਲ। ਤੇ ਦੂਜੀ ਗੱਲ ਇਹ ਆ ਕਿ ਜਿਹੜਾ ਸਰਕਾਰ ਜੇਕਰ ਲੋਕਾਂ ਨੂੰ ਮਾਂ ਬੋਲੀ ਦੇ ਵਿੱਚ ਰੁਜ਼ਗਾਰ ਨਹੀਂ ਦਿੰਦੀ, ਜੇਕਰ ਉਹ ਅਜਿਹਾ ਵਪਾਰ ਨਹੀਂ ਪੈਦਾ ਕਰਦੀ, ਤਾਂ ਇਹ ਨੀਤੀਆਂ ਅਜਿਹੀਆਂ ਬਣਾਉਣੀਆਂ ਬੇਹੱਦ ਜ਼ਰੂਰੀ ਨੇ ਇਸ ਸਮੇਂ, ਕਿਉਂਕਿ ਇਕੱਲੀ ਬੋਲੀ ਆਪਣੇ ਆਪ ਵਿੱਚ ਕੁਝ ਨਹੀਂ ਹੁੰਦੀ। ਬੋਲੀ ਦੇ ਨਾਲ ਲੋਕਾਂ ਦਾ ਰਹਿਣ ਸਹਿਣ ਵੀ ਜੁੜਿਆ ਹੁੰਦਾ ਹੈ ਤੇ ਜਿਹੜੇ ਲੋਕਾਂ ਨੂੰ ਹੁਣ ਰੋਟੀ ਤੱਕ ਨਸੀਬ ਨਹੀਂ ਹੁੰਦੀ, ਤੇ ਜੇਕਰ ਉਹਨਾਂ ਨੂੰ ਹੋਰ ਬੋਲੀ ਦੇ ਵਿੱਚ ਜ਼ਿਆਦਾ ਰੋਟੀ ਪਾਣੀ ਜਾਂ ਉਹਨਾਂ ਦਾ ਕੋਈ ਵਸੀਲਾ ਬਣ ਰਿਹਾ, ਤਾਂ ਉਹ ਫਿਰ ਉੱਧਰ ਜਾਣਗੇ ਹੀ। ਇਸ ਕਰਕੇ ਇਹ ਵੀ ਖਾਸ ਧਿਆਨ ਦੇਣ ਦੀ ਲੋੜ ਹੈ ਕਿ ਜਿਹੜੀਆਂ ਸਰਕਾਰਾਂ ਨੇ, ਜੇਕਰ ਉਹ ਰੁਜ਼ਗਾਰ ਪੈਦਾ ਕਰਨਗੀਆਂ ਮਾਂ ਬੋਲੀ 'ਚ, ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਕਮੀ ਹੈ, ਕਾਲਜਾਂ ਦੇ ਵਿੱਚ ਪੰਜਾਬੀ ਦੇ ਪ੍ਰੋਫੈਸਰਾਂ ਦੀ ਕਮੀ ਹੈ, ਜੇ ਲੱਗਦਾ ਜਿੱਥੇ ਜਿੱਥੇ ਵੀ ਕਮੀ ਲੱਗਦੀ ਹੈ ਤਾਂ ਉੱਥੇ ਉਹਨਾਂ ਨੂੰ ਜਿਹੜਾ ਭਰਤੀ ਕੀਤੀ ਜਾਣੀ ਚਾਹੀਦੀ ਹੈ। ਅਗਲੀ ਗੱਲ ਮੈਂ ਇਹ ਵੀ ਕਰਨੀ ਚਾਹੁੰਦਾ, ਮੇਰੀ ਇੱਕ ਕਿਤਾਬ ਹੈ ਪੰਜਾਬੀ ਭਾਸ਼ਾ ਦੇ ਮਸਲੇ ਤੇ ਮੁਲਾਂਕਣ, ਇਹ ਦੇਖ ਰਹੇ ਹੋ ਤੁਸੀਂ, 2015 ਦੇ ਵਿੱਚ punjabi sahit ਪਬਲੀਕੇਸ਼ਨ ਸੰਗਰੂਰ ਨੇ ਛਾਪੀ ਸੀ। ਤੇ ਇਹ ਕਿਤਾਬ ਦੇ ਵਿੱਚ ਮੈਂ ਜਿੰਨੇ ਵੀ ਮਸਲੇ ਨੇ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਨੇ, ਸਮੱਸਿਆਵਾਂ ਨੇ, ਉਹਨਾਂ ਨੂੰ ਜਿਹੜਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਸੀ। ਆਪਦੇ ਸਮੇਂ ਦੇ ਪੱਧਰ ਦੇ ਆਧਾਰ ਤੇ ਮੈਂ ਅਧਿਐਨ ਕੀਤਾ ਸੀ ਉਦੋਂ, ਤੇ ਇਹ ਦਿਸ਼ਾ ਕੀ ਹੋਣੀ ਚਾਹੀਦੀ ਹੈ, ਹੱਲ ਕੀ ਹੋਣਾ ਚਾਹੀਦਾ, ਉਹਦੇ ਵਾਸਤੇ ਕਈ ਜਿਹੜੇ ਮੈਂ ਨੁਕਤੇ ਜਿਹੜੇ ਆ ਉਹ ਵੀ ਇਸ ਕਿਤਾਬ ਦੇ ਵਿੱਚ ਦਿੱਤੇ ਹੋਏ ਨੇ ਕਿ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਜਿਵੇਂ ਹੁਣ ਸਰਕਾਰਾਂ ਤੋਂ ਇਹ ਮੰਗ ਕਰਨੀ ਚਾਹੀਦੀ ਹੈ ਮਾਂ ਬੋਲੀ ਦੀ ਬਿਹਤਰੀ ਲਈ, ਪੰਜਾਬੀ ਸਮਾਜ ਦੀ ਬਿਹਤਰੀ ਲਈ, ਕਿ ਜਿਵੇਂ ਪੰਜਾਬ ਰਾਜ ਲਾਇਬ੍ਰੇਰੀ ਕਾਨੂੰਨ ਹੈ, ਇੱਕ ਐਕਟ ਹੈ, ਉਹ ਐਕਟ ਦੇ ਤਹਿਤ ਸਾਨੂੰ ਇਹ ਮੰਗ ਕਰਨੀ ਚਾਹੀਦੀ ਹੈ ਸਰਕਾਰ ਉਹ ਐਕਟ ਬਣਾਵੇ, ਕਿਉਂਕਿ ਇਹ ਐਕਟ ਅਜੇ ਬਹੁਤ ਘੱਟ ਰਾਜਾਂ ਦੇ ਵਿੱਚ ਜਿਹੜਾ ਬਣਿਆ ਹੋਇਆ ਹੈ, ਪੰਜਾਬ ਦੇ ਵਿੱਚ ਨਹੀਂ ਬਣਿਆ। ਪੰਜਾਬ ਰਾਜ ਜਿਹੜਾ ਸਟੇਟ ਲਾਇਬ੍ਰੇਰੀ ਐਕਟ ਹੈ ਉਹ ਬਣਨਾ ਚਾਹੀਦਾ ਪੰਜਾਬ ਦੇ ਵਿੱਚ। ਉਹਦੇ ਤਹਿਤ ਹਰ ਪਿੰਡ, ਹਰ ਕਸਬੇ, ਹਰ ਸ਼ਹਿਰ ਦੇ ਵਿੱਚ ਲਾਇਬ੍ਰੇਰੀ ਹੋਵੇਗੀ ਤੇ ਉਸ ਲਾਇਬ੍ਰੇਰੀ ਦੇ ਵਿੱਚ ਜਾ ਕੇ ਲੋਕ ਪੜ੍ਹਨ ਦੀ ਆਦਤ ਪਾਉਣਗੇ, ਕਿਉਂਕਿ ਲੋਕਾਂ ਨੇ ਆਪਣੀ ਸਮਝ ਦੇ ਪੱਧਰ ਨੂੰ ਉੱਚਾ ਚੱਕਣਾ ਹੈ ਤਾਂ ਕਿਤਾਬਾਂ ਨਾਲ ਜਿਹੜਾ ਪਿਆਰ, ਕਿਤਾਬਾਂ ਨਾਲ ਮੁਹੱਬਤ ਕਰਨੀ ਪਏ, ਕਿਤਾਬਾਂ ਨਾਲ ਜੁੜਨਾ ਪਏਗਾ। ਇਹਨਾਂ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ। ਭਾਵੇਂ ਸੋਸ਼ਲ ਮੀਡੀਆ, ਭਾਵੇਂ ਇੰਟਰਨੈਟ ਤੋਂ ਅਸੀਂ ਬਹੁਤ ਕੁਝ ਪੜ੍ਹ ਸਕਦੇ ਹਾਂ, ਪਰ ਕਿਤਾਬ ਕਿਤਾਬ ਹੁੰਦੀ ਹੈ, ਇੰਟਰਨੈਟ ਇੰਟਰਨੈਟ ਹੁੰਦਾ ਹੈ। ਤੇ ਇਹਦੇ ਨਾਲ ਮੈਂ ਇਹ ਵੀ ਗੱਲ ਕਰਨੀ ਚਾਹਾਂਗਾ ਕਿ ਜਿਹੜੇ ਪੰਜਾਬੀ ਦੇ ਲੇਖਕ ਨੇ, ਉਹਨਾਂ ਨੂੰ ਜਿਹੜੇ ਬਹੁਤ ਵਧੀਆ ਲਿਖਦੇ ਨੇ, ਬਹੁਤ ਉਹਨਾਂ ਦਾ ਯੋਗਦਾਨ ਹੈ punjabi sahit ਦੀ ਝੋਲੀ ਵਿੱਚ, ਬਹੁਤ ਵਡਮੁੱਲਾ ਸਾਹਿਤ ਜਿਹੜਾ ਸਾਨੂੰ ਦਿੱਤਾ ਹੈ, ਉਹਨਾਂ ਲੇਖਕਾਂ ਜਿਨ੍ਹਾਂ ਦੇ ਆਮਦਨ ਦੇ ਹੋਰ ਕੋਈ ਵਸੀਲੇ ਨਹੀਂ ਹਨ, ਉਹਨਾਂ ਦੀ ਜਿਹੜੀ ਪੈਨਸ਼ਨ ਹੈ ਉਹ ਜ਼ਰੂਰ ਲਗਾਈ ਜਾਣੀ ਚਾਹੀਦੀ ਹੈ ਤੇ ਉਹਨਾਂ ਨੂੰ ਜਿਹੜਾ ਉਹਨਾਂ ਦੇ ਵਾਸਤੇ ਬੀਮਾ ਕੀਤਾ ਜਾਣਾ ਚਾਹੀਦਾ ਸਰਕਾਰ ਵੱਲੋਂ। ਇਹ ਜਿਹੜੀਆਂ ਸਹੂਲਤਾਂ ਵੀ ਜਿਹੜੀਆਂ ਹੋਣੀਆਂ ਚਾਹੀਦੀਆਂ ਤਾਂ ਜੋ ਉਹ ਬਜ਼ੁਰਗ ਅਵਸਥਾ ਦੇ ਵਿੱਚ ਜਾਂ ਫਿਰ ਕਿਸੇ ਬਿਮਾਰੀ ਦੇ ਨਾਲ ਸਾਡੇ ਜਿਹੜੇ ਮਹਾਨ ਸਾਹਿਤਕਾਰ ਨੇ, ਜਿਨ੍ਹਾਂ ਨੇ ਇੰਨਾ ਵੱਡਾ ਕੰਮ ਕੀਤਾ, ਸਾਡੀ ਸਾਹਿਤ ਦੀ ਝੋਲੀ ਵਿੱਚ ਸਾਹਿਤ ਪਾਇਆ, ਉਹ ਅਜਾਈਂ ਮੌਤੇ ਜਿਹੜਾ ਉਹ ਇਸ ਤਰ੍ਹਾਂ ਨਾ ਚਲੇ ਜਾਣ ਸਾਡੇ ਹੱਥੋਂ। ਇਹ ਬੜਾ ਦੁੱਖ ਹੁੰਦਾ ਹੈ ਕਿ ਜਿਹੜੇ ਬਹੁਤ ਸਾਰੇ ਜਿਵੇਂ ਮੇਵਾ ਸਿੰਘ ਤੁੰਗ ਵਰਗੇ ਜਿਹੜੇ ਬਜ਼ੁਰਗ ਸੀਗੇ, ਜਿਨ੍ਹਾਂ ਨੇ ਬਹੁਤ ਵੱਡਾ ਕੰਮ ਕੀਤਾ punjabi sahit ਦੀ ਝੋਲੀ 'ਚ, ਕਈ ਕਿਤਾਬਾਂ, ਵਡਮੁੱਲੀਆਂ ਕਿਤਾਬਾਂ ਪਾਈਆਂ, ਭਾਸ਼ਾ ਬਾਰੇ ਵੀ ਉਹਨਾਂ ਨੇ ਕਿਤਾਬ ਲਿਖੀ ਸੀ। ਖਾਲਸਾ ਕਾਲਜ ਪਟਿਆਲਾ ਦੇ ਵਿੱਚ ਉਹ ਕਾਫੀ ਸਮੇਂ ਪਹਿਲਾਂ ਪੜ੍ਹਾਉਂਦੇ ਰਹੇ, 1994 'ਚ ਸ਼ਾਇਦ ਉੱਥੋਂ ਰਿਟਾਇਰ ਹੋਏ ਸੀ। ਪਰ ਉਹ ਮਤਲਬ ਜਦੋਂ ਬਿਮਾਰੀ ਦੀ ਹਾਲਤ ਵਿੱਚ ਅੰਤਲੇ ਸਮਿਆਂ ਦੇ ਵਿੱਚ ਉਹਨਾਂ ਦਾ ਜਿਹੜਾ ਆਰਥਿਕ ਪੱਧਰ ਤੋਂ ਬਹੁਤ ਕਮਜ਼ੋਰ ਸਨ ਤੇ ਸਰਕਾਰ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਇਸ ਤਰ੍ਹਾਂ ਬਹੁਤ ਸਾਰੇ ਜਿਹੜੇ ਈਦੂ ਸ਼ਰੀਫ ਜਾਂ ਬਹੁਤ ਸਾਰੇ ਜਿਹੜੇ ਨੇ ਕਲਾਕਾਰ ਵੀ ਨੇ ਜਿਹੜੇ, ਉਹਨਾਂ ਦਾ ਸਾਨੂੰ ਧਿਆਨ ਰੱਖਣਾ ਪਏਗਾ। ਸਾਹਿਤਕਾਰਾਂ ਦੇ ਜਿਹੜੇ ਮਸਲੇ ਨੇ ਉਹ ਵੀ ਉਭਾਰਨੇ ਚਾਹੀਦੇ ਆ। ਹੋਰ ਜਿਹੜੇ ਕਾਨੂੰਨ ਨੇ punjabi bhasha ਨੂੰ ਪੂਰੀ ਤਰ੍ਹਾਂ ਸਕੂਲਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ, ਹਰ ਥਾਂ 'ਤੇ ਲਾਗੂ ਕਰਾਉਣ ਦੇ ਵਿੱਚ ਬੈਂਕਾਂ ਨੇ, ਚਾਹੇ ਉਹ ਰੇਲਵੇ ਹੈ, ਮੇਰੇ ਧਿਆਨ 'ਚ ਹੈ ਕਿ ਪੁਲਿਸ ਹੈ ਜਾਂ ਅਦਾਲਤਾਂ ਨੇ, ਉਹ ਵੀ ਜਿਹੜੇ ਵੱਖ-ਵੱਖ ਕਾਨੂੰਨ ਜੋ ਬਣਾਏ ਵੀ ਹੋਏ ਨੇ ਪਰ ਉਹ ਲਾਗੂ ਨਹੀਂ ਹੋ ਰਿਹਾ। ਜਿਹੜਾ ਪੰਜਾਬ ਰਾਜ ਭਾਸ਼ਾ ਐਕਟ 2008 ਜਿਹੜਾ ਸੋਧ ਹੋਈ ਸੀ, ਸੋਧ ਕੇ ਜਦੋਂ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੂੰ ਇਹ ਜਿਹੜੀ ਸ਼ਕਤੀ ਦਿੱਤੀ ਗਈ ਕਿ ਉਹ ਇਸ ਤਰ੍ਹਾਂ ਜੇ ਕੋਈ ਵੀ ਵਿਅਕਤੀ ਪੰਜਾਬੀ maa boli ਦੇ ਵਿੱਚ ਪੱਤਰ ਵਿਹਾਰ ਨਹੀਂ ਕਰੇਗਾ ਅਫਸਰ, ਤਾਂ ਉਹਦੇ ਖਿਲਾਫ ਜਿਹੜਾ ਭਾਸ਼ਾ ਵਿਭਾਗ ਦਾ ਡਾਇਰੈਕਟਰ ਹੈ ਜਿਹੜਾ ਉਹ ਕਾਰਵਾਈ ਕਰ ਸਕਦਾ ਜਾਂ 50,000 ਰੁਪਏ ਜੁਰਮਾਨਾ ਲਾ ਸਕਦਾ ਹੈ। ਪਰ ਇਸ ਤਰ੍ਹਾਂ ਦਾ ਕੋਈ ਵੀ ਕੇਸ ਸਾਡੇ ਸਾਹਮਣੇ ਅਜੇ ਤੱਕ ਨਹੀਂ ਆਇਆ। ਇਸ ਤਰ੍ਹਾਂ ਬਹੁਤ ਸਾਰੇ ਜਿਹੜੇ ਜਿਵੇਂ ਹੁਣ 348 ਧਾਰਾ ਜਿਹੜੀ ਹੈ ਉਹਦੇ ਤਹਿਤ ਜਿਹੜਾ ਵਿਧਾਨ ਸਭਾ ਇੱਕ ਬਿੱਲ ਪਾਸ ਕਰਕੇ ਇਹ ਕਰ ਸਕਦੀ ਹੈ ਕਿ ਜਿਹੜੀਆਂ ਅਦਾਲਤਾਂ ਨੇ ਉਹਨਾਂ ਦੇ ਵਿੱਚ punjabi bhasha ਦੇ ਵਿੱਚ ਕਾਰਵਾਈ ਜਿਹੜੀ ਹੋਵੇ, ਸਾਰੀ ਜਿਹੜੀ ਰਿਪੋਰਟ ਹੈ ਉਹ ਪੰਜਾਬੀ ਜਿਹੜੀ ਭਾਸ਼ਾ ਦੇ ਵਿੱਚ ਹੋਵੇ, ਤਾਂ ਜੋ ਹਰ ਇੱਕ ਕੇਸ ਦਾ ਜਿਹੜਾ ਹੈਗਾ ਉਹ ਆਮ ਇਨਸਾਨ ਨੂੰ ਪਤਾ ਲੱਗ ਸਕੇ, ਆਮ ਪੰਜਾਬੀ ਬੰਦੇ ਨੂੰ ਪਤਾ ਲੱਗ ਸਕੇ ਕਿ ਮੇਰਾ ਕੇਸ ਕੀ ਹੈ। ਸੋ ਉਹ ਅੰਗਰੇਜ਼ੀ ਭਾਸ਼ਾ ਦੇ ਵਿੱਚ ਹੋਣ ਕਰਕੇ ਜਿਹੜੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਸਾਡਾ ਕੇਸ ਕੀ ਹੈ। ਪੁਰਾਣੇ ਸਮੇਂ ਦੇ ਕਚਹਿਰੀਆਂ 'ਚ ਫਾਰਸੀ ਦੇ ਵਿੱਚ ਸੀ, ਨਾ ਉਦੋਂ ਲੋਕਾਂ ਨੂੰ ਸਮਝ ਆਉਂਦੀ ਸੀ, ਜੋ ਮਰਜ਼ੀ ਉਹਦੇ ਨਾਲ ਹੋ ਜੇ, ਵਧੀਕੀ ਹੋ ਜੇ, ਉਲਟ ਉਹਦੇ ਫੈਸਲਾ ਆ ਜੇ, ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ ਸੀ ਕੀ ਪੜਤਾਲ ਕੀਤੀ ਜਾ ਰਹੀ ਹੈ। ਤੇ ਅੱਜ ਦੇ ਸਮੇਂ 'ਚ ਅੰਗਰੇਜ਼ੀ ਭਾਸ਼ਾ 'ਚ ਬਹੁਤੇ ਲੋਕ ਪੇਂਡੂ ਨੇ ਜਿਹੜੇ ਉਹ ਪੰਜਾਬੀ ਜਾਣਦੇ ਨੇ, ਤੇ ਉਹ ਇਸ ਤਰ੍ਹਾਂ ਕਰਕੇ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਨੇ, ਸਮੇਂ ਦੀ ਘਾਟ ਕਰਕੇ ਮੈਂ ਇਹਨਾਂ ਗੱਲਾਂ ਨਹੀਂ ਕਰ ਸਕਦਾ। ਬਸ ਇਹ ਜ਼ਰੂਰ ਕਹਾਂਗਾ ਕਿ ਜਿੰਨੀਆਂ ਵੀ ਸੰਸਥਾਵਾਂ ਪੰਜਾਬੀ maa boli ਲਈ ਕੰਮ ਕਰ ਰਹੀਆਂ, ਉਹਨਾਂ ਨੂੰ ਭਾਸ਼ਾ ਦੇ ਨਾਲ ਮੁਹੱਬਤ ਹੈ, ਤੇ ਉਹ ਚਾਹੇ ਇੱਧਰ ਭਾਰਤ ਵਾਲੇ ਪਾਸੇ ਪੰਜਾਬ ਦੇ ਵਿੱਚ ਕੰਮ ਕਰਦੀਆਂ, ਚਾਹੇ ਉਹ ਪਾਕਿਸਤਾਨੀ ਪੰਜਾਬ ਦੇ ਵਿੱਚ ਪੰਜਾਬੀ ਪ੍ਰਚਾਰ ਨਾਂ ਦੀ ਸੰਸਥਾ ਜਿਹੜੀ ਹੈ ਹਰ ਸਾਲ ਕੌਮਾਂਤਰੀ ਜਿਹੜੀ ਕਾਨਫਰੰਸ ਵੀ ਕਰਾਉਂਦੀ ਹੈ। ਤਾਂ ਅਹਿਮਦ ਰਜਾ ਹੋਰੀ ਨੇ ਜਾਂ ਨਾਸਰ ਢਿੱਲੋਂ ਹੋਰੀ ਨੇ, ਬਹੁਤ ਸਾਰੇ ਜਿਹੜੇ ਨੇ, ਬਾਬਾ ਨਜਮੀ ਵਰਗੇ ਜਿਹੜੇ ਸਾਹਿਤਕਾਰ ਨੇ ਜਾਂ ਜ਼ੁਬੈਰ ਅਹਿਮਦ ਜੀ ਨੇ ਜਾਂ ਅਲੀ ਉਸਮਾਨ ਬਾਜਵਾ ਜੀ ਵਰਗੇ ਜਿਹੜੇ ਉੱਧਰ ਬੈਠੇ ਪਾਕਿਸਤਾਨ ਦੇ ਵਿੱਚ ਪੰਜਾਬੀ ਪਿਆਰੇ ਨੇ, ਬੜਾ ਜਿਹੜਾ ਉਹ ਕੰਮ ਕਰ ਰਹੇ ਆ। ਤੇ ਇਹ ਹੋਰ ਜਿਹੜਾ ਬੁਲੰਦੀਆਂ ਤੇ ਜਾਵੇਗਾ, ਇਹ ਲਹਿਰਾਂ ਜਿਹੜੀਆਂ ਹੋਰ ਵਧਣਗੀਆਂ maa boli ਦੀਆਂ। ਤਾਂ ਇੰਗਲੈਂਡ ਦੇ ਵਿੱਚ ਸ਼ਵਿੰਦਰ ਸਿੰਘ ਮਾਹਲ ਜੀ ਵਰਗੇ ਜਾਂ ਬਹੁਤ ਸਾਰੇ ਜਿਹੜੇ ਦੋਸਤ ਨੇ ਜਿਹੜੇ ਉਹ ਕੰਮ ਕਰ ਰਹੇ ਆ। ਤੇ ਜਿਹੜੇ ਇੱਧਰਲੇ ਪਾਸੇ ਮੈਂ ਵੀ ਇੱਥੇ ਦੋਸਤਾਂ ਨਾਲ ਮਿਲ ਕੇ ਪੰਜਾਬੀ ਪ੍ਰਸਾਰ ਮੰਚ ਨਾਂ ਦੀ ਸੰਸਥਾ ਜਿਹੜੀ ਬਣਾਈ ਸੀ ਤਾਂ 3 ਕੁ ਸਾਲ ਪਹਿਲਾਂ, ਉਹਦੇ ਤਹਿਤ ਅਸੀਂ ਅਲੱਗ-ਅਲੱਗ ਥਾਵਾਂ ਤੇ ਪੰਜਾਬੀ ਲਈ, maa boli ਨਾਲ ਸੰਬੰਧਿਤ ਹੋਰ ਮਸਲਿਆਂ ਦੇ, ਸਮਾਜ ਦੇ ਮਸਲੇ, ਸੱਭਿਆਚਾਰ ਦੇ ਮਸਲੇ, ਸਾਹਿਤਕਾਰਾਂ ਨਾਲ ਰੂਬਰੂ, ਕਵੀ ਦਰਬਾਰ, ਕਹਾਣੀ ਦਰਬਾਰ ਜਿਹੜੇ ਇਹ ਕਰਾਉਂਦੇ ਰਹਿੰਦੇ ਆ। ਤੇ ਇਹ ਲੜੀ ਦੇ ਵਿੱਚ ਇੱਕ ਜਿੱਥੇ ਬਾਕੀ ਸੰਸਥਾਵਾਂ ਜਾਂ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਹੈ ਜਾਂ ਹੋਰ ਸਾਹਿਤ ਸਭਾਵਾਂ ਨੇ ਜਿਹੜੀਆਂ, ਜਾਂ ਪੰਜਾਬ ਅਕਾਦਮੀ ਚੰਡੀਗੜ੍ਹ ਹੈ, ਜਾਂ ਅਲੱਗ-ਅਲੱਗ ਸੰਸਥਾਵਾਂ ਜਿਹੜੀਆਂ ਬਣੀਆਂ ਹੋਈਆਂ, ਭਾਸ਼ਾ ਵਿਭਾਗ ਪੰਜਾਬ ਹੈ, ਅਦਾਰੇ ਬਣੇ, ਯੂਨੀਵਰਸਿਟੀਆਂ ਬਣੀਆਂ ਹੋਈਆਂ, punjabi university ਪਟਿਆਲਾ ਕੰਮ ਕਰ ਰਹੀ ਹੈ, ਇਹਨਾਂ ਨੂੰ ਹੋਰ ਬਿਹਤਰੀ ਨਾਲ ਕੰਮ ਕਰਨ ਦੀ ਲੋੜ ਹੈ ਤਾਂ ਜੋ ਪੰਜਾਬੀ maa boli ਦੇ ਪ੍ਰਤੀ ਜਿਹੜਾ ਸੱਚੀਓਂ ਲਗਨ ਨਾਲ ਕੰਮ ਕੀਤਾ ਜਾ ਸਕੇ। ਔਰ ਜਿਹੜਾ ਇੱਕ ਹੁਣ ਅਧਿਆਪਕ ਮੰਚ ਜਿਹੜਾ ਬਣਾਇਆ ਹੋਇਆ, ਪੰਜਾਬੀ ਅਧਿਆਪਕ ਮੰਚ, ਪਰਮਜੀਤ ਸਿੰਘ ਰੰਧਾਵਾ ਜੀ ਨੇ ਅੰਮ੍ਰਿਤਸਰ ਤੋਂ, ਉਹਨਾਂ ਨੇ ਪੰਜਾਬ ਦੇ ਬਹੁਤ ਸਾਰੇ ਦੋਸਤਾਂ ਨੂੰ ਨਾਲ ਜੋੜਿਆ ਤੇ ਇਹ ਜਿਹੜਾ ਬਹੁਤ ਵੱਡਾ ਕਦਮ ਚੁੱਕਿਆ ਇਹਨਾਂ ਨੇ। ਜਿਵੇਂ ਪਹਿਲਾਂ ਅਸੀਂ ਅਲੱਗ-ਅਲੱਗ ਤਰ੍ਹਾਂ ਨਿੱਖੜ ਕੇ ਕੰਮ ਕਰ ਰਹੇ ਸੀ ਤੇ ਹੁਣ ਅਸੀਂ ਇੱਕ ਛੱਤ ਹੇਠ ਇਕੱਠੇ ਹੋ ਕੇ ਕੰਮ ਕਰ ਸਕਦੇ ਹਾਂ। ਪਰਮਜੀਤ ਸਿੰਘ ਰੰਧਾਵਾ ਜੀ ਦਾ ਬਹੁਤ ਵੱਡਾ ਕਾਰਜ ਹੈ, ਉਹਨਾਂ ਦੇ ਦੋਸਤ ਨੇ ਡਾਕਟਰ ਹੀਰਾ ਸਿੰਘ ਹੋਰੀ ਨੇ ਜਿਹੜੇ ਬਹੁਤ ਵੱਡਾ ਕੰਮ ਕਰ ਰਹੇ ਆ। ਤੇ ਮੈਂ ਸਾਰੇ ਹੀ ਪੰਜਾਬੀ ਪਿਆਰਿਆਂ ਨੂੰ, ਸੰਸਥਾਵਾਂ ਨੂੰ, ਸਮੂਹ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਹਰ ਜਿਹੜੇ ਇਸ ਤਰ੍ਹਾਂ ਦੀ ਸਮੱਸਿਆ ਨੂੰ ਜਿਹੜਾ ਉਹਦਾ ਸਾਹਮਣਾ ਕਰਨ ਲਈ ਤਿਆਰ ਬਰ ਤਿਆਰ ਹੋਈਏ, ਤਾਂ ਜੋ ਇਹ ਸਾਡਾ ਪੰਜਾਬੀ ਸਮਾਜ ਤੇ ਸਾਡੀ ਪੰਜਾਬੀ maa boli ਤੇ ਹਰ ਤਰ੍ਹਾਂ ਦਾ ਅਸੀਂ ਇੱਕ ਵੰਨ ਸੁਵੰਨੇ ਜਿਹੜੇ ਲੋਕਾਂ ਦਾ ਜਿਹੜਾ ਸੱਭਿਆਚਾਰ ਹੈ ਉਸ ਨੂੰ ਵੀ ਬਰਕਰਾਰ ਰੱਖੀਏ, ਹਰ ਤਰ੍ਹਾਂ ਦੇ ਮਸਲੇ ਲੜ ਸਕੀਏ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।